ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਇੱਕ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਜਨਮ ਦੇ ਸਾਲ ਦਾ ਆਖਰੀ ਅੰਕ ਹੈ ਜਿਹੜਾ, ਉਹ ਦੱਸਦਾ ਹੈ ਕਿ ਅਸੀਂ ਅਮੀਰ ਬਣਾਂਗੇ ਜਾਂ ਨਹੀਂ। ਕਹਿਣ ਦਾ ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸ ਸਮੇਂ ਸਾਡੀ ਗਰੀਬੀ ਦੂਰ ਹੋਵੇਗੀ ਜਾਂ ਨਹੀਂ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੀ ਗਰੀਬੀ ਦੂਰ ਨਹੀਂ ਹੁੰਦੀ। ਸਾਨੂੰ ਚਾਹ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਦੇ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਨੇ, ਨਾ ਚਾਹੁੰਦੇ ਹੋਏ ਵੀ। ਸੋ ਇਸੇ ਤਰੀਕੇ ਦੇ ਨਾਲ ਸਾਡੇ ਜਨਮ ਸਾਲ ਦਾ ਆਖਰੀ ਅੰਕ ਏ ਜਿਹੜਾ, ਉਹ ਸਾਡੀ ਕਿਸਮਤ ਦਰਸਾਉਂਦਾ ਏ ਕਿ ਸਾਡੀ ਕਿਸਮਤ ਸਾਡਾ ਸਾਥ ਦਿੰਦੀ ਏ ਜਾਂ ਨਹੀਂ ਦਿੰਦੀ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਕੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਜਨਮ ਸਾਲ ਦਾ ਅੰਤਿਮ ਅੰਕ ਇੱਕ ਅਜਿਹਾ ਰਹੱਸ ਉਜਾਗਰ ਕਰ ਸਕਦਾ ਹੈ ਜੋ ਤੁਹਾਡੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਪੂਰੀ ਤਰ੍ਹਾਂ ਬਦਲ ਦੇਵੇ। ਜੀ ਹਾਂ, ਬੁੱਧ ਦਰਸ਼ਨ ਵਿੱਚ ਇੱਕ ਹੈਰਾਨੀਜਨਕ ਸੱਚ ਲੁਕਿਆ ਹੋਇਆ ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਅੱਜ ਤੁਸੀਂ ਉਸ ਸਧਾਰਨ ਜਿਹੇ ਅੰਕ ਬਾਰੇ ਕੁਝ ਅਜਿਹੇ ਜਾਣਨ ਵਾਲੇ ਹੋ ਜਿਸ ਨੇ ਖੁਦ ਵਿੱਚ ਇੱਕ ਅਲੌਕਿਕ ਸ਼ਕਤੀ ਛੁਪਾ ਰੱਖੀ ਹੈ। ਕਲਪਨਾ ਕਰੋ ਕਿ ਇਹ ਸਧਾਰਨ ਜਿਹਾ ਅੰਕ ਤੁਹਾਡੀ ਕਿਸਮਤ, ਤੁਹਾਡੇ ਅਧਿਆਤਮਿਕ ਮਾਰਗ ਤੇ ਇੱਥੋਂ ਤੱਕ ਕਿ ਤੁਹਾਡੇ ਨਿੱਜੀ ਟੀਚਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਇਹ ਸੁਣ ਕੇ ਅਜੀਬ ਲੱਗ ਰਿਹਾ ਹੈ ਕਿ ਇਸ ਰੋਮਾਂਚਕ ਸਫ਼ਰ ਵਿੱਚ ਅੱਗੇ ਵਧਣ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਜਨਮ ਸਾਲ ਦੇ ਅੰਤਿਮ ਅੰਕਾਂ ਦਾ ਅਰਥ ਕੀ ਹੁੰਦਾ ਹੈ? ਅੰਤਿਮ ਅੰਕ ਜ਼ੀਰੋ, ਜਿਨ੍ਹਾਂ ਦਾ ਜਨਮ ਸਾਲ ਸਿਰਫ ਤੇ ਖਤਮ ਸੌਰੀ ਸਿਫਰ ਤੇ ਖਤਮ ਹੁੰਦਾ, ਉਹ ਅਕਸਰ ਗਹਿਰੇ ਰੂਪ ਵਿੱਚ ਨਵੀਨੀਕਰਨ ਤੇ ਰੂਪਾਂਤਰਨ ਦੀ ਧਾਰਨਾ ਦੇ ਨਾਲ ਜੁੜੇ ਰਹਿੰਦੇ ਨੇ। ਤੇ ਇਸ ਦੇ ਨਾਲ ਨਾਲ ਉਹ ਆਪਣੇ ਜੀਵਨ ਵਿੱਚ ਕਈ ਅਜਿਹੇ ਮੋੜ ਦੇਖਦੇ ਹਨ ਜਿੱਥੇ ਉਹਨਾਂ ਨੂੰ ਪੁਰਾਣੇ ਨੂੰ ਛੱਡ ਕੇ ਨਵੇਂ ਨੂੰ ਅਪਣਾਉਣਾ ਪੈਂਦਾ ਹੈ। ਉਹ ਅਜੀਬ ਹਾਲਾਤਾਂ ਦੇ ਵਿੱਚ ਵੀ ਸ਼ਾਂਤੀ ਤੇ ਸਪਸ਼ਟਤਾ ਖੋਜ ਲੈਂਦੇ ਹਨ। ਅਜਿਹੇ ਲੋਕ ਸਮੱਸਿਆਵਾਂ ਤੇ ਨਵਾਂ ਨਜ਼ਰੀਆ ਰੱਖਣ ਦੇ ਵਿੱਚ ਨਿਪੁੰਨ ਹੁੰਦੇ ਹਨ। ਇਹਨਾਂ ਲੋਕਾਂ ਦੇ ਕੋਲ ਹਮੇਸ਼ਾ ਨਵੇਂ ਆਰੰਭ ਕਰਨ ਦੀ ਸਮਰੱਥਾ ਹੁੰਦੀ ਹੈ। ਵਿੱਤੀ ਦ੍ਰਿਸ਼ਟੀ ਤੋਂ ਕਦੇ ਬੁਰੇ ਦੌਰ ਆ ਸਕਦੇ ਹਨ, ਪਰ ਇਹ ਦੁਬਾਰਾ ਉੱਠ ਖੜ੍ਹੇ ਹੋਣ ਦਾ ਅਦਭੁਤ ਸਮਰੱਥਾ ਰੱਖਦੇ ਹਨ। ਨਵੇਂ ਸਾਲ ਨਵੀਆਂ ਯੋਜਨਾਵਾਂ ਤੇ ਨਵੇਂ ਨਿਵੇਸ਼ ਦੇ ਨਵੇਂ ਤਰੀਕਿਆਂ ਦੇ ਨਾਲ ਅੱਗੇ ਵਧ ਸਕਦੇ ਹਨ। ਇਸ ਤੋਂ ਇਲਾਵਾ ਅੰਤਿਮ ਅੰਕ ਇੱਕ, ਜਿਨ੍ਹਾਂ ਦਾ ਜਨਮ ਸਾਲ ਇੱਕ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਆਪਣਾ ਮਾਰਗ ਖੁਦ ਬਣਾਉਣ ਦੀ ਇੱਛਾ ਰੱਖਦੇ ਨੇ। ਉਹ ਪ੍ਰਾਏ ਆਪਣੇ ਖੇਤਰ ਦੇ ਮੋਢੀ ਬਣਨ ਦਾ ਯਤਨ ਕਰਦੇ ਨੇ। ਇਸ ਅੰਕ ਨਾਲ ਜੁੜਿਆ ਵਿਅਕਤੀ ਸੁਭਾਵਿਕ ਰੂਪ ਵਿੱਚ ਅਗਵਾਈ ਕਰਨ ਤੇ ਲੋਕਾਂ ਨੂੰ ਪ੍ਰੇਰਿਤ ਕਰਨ ਦੇ ਵਿੱਚ ਬਹੁਤ ਮਾਹਿਰ ਹੋ ਸਕਦਾ ਏ। ਇਹਨਾਂ ਵਿੱਚ ਵੱਡੀਆਂ ਆਰਥਿਕ ਸੰਭਾਵਨਾਵਾਂ ਹੁੰਦੀਆਂ ਹਨ, ਕਿਉਂਕਿ ਇਹਨਾਂ ਕੋਲ ਅਗਵਾਈ ਕਰਨ, ਸਟਾਰਟਅਪ ਜਾਂ ਨਵੇਂ ਪ੍ਰੋਜੈਕਟ ਸ਼ੁਰੂ ਕਰਨ ਦਾ ਮਾਦਾ ਹੁੰਦਾ ਹੈ। ਇਹ ਆਪਣੇ ਜਨੂੰਨ ਤੇ ਆਤਮ ਵਿਸ਼ਵਾਸ ਦੇ ਦਮ ਤੇ ਬਿਜ਼ਨਸ ਖੜ੍ਹਾ ਕਰ ਸਕਦੇ ਨੇ। ਜ਼ਿਆਦਾ ਖਤਰਾ ਉਠਾਉਣ ਦੀ ਪ੍ਰਵਿਰਤੀ ਵੀ ਰਹਿੰਦੀ ਏ, ਪਰ ਉਸ ਤੋਂ ਵੱਡੇ ਮੁਨਾਫੇ ਦੇ ਦਰਵਾਜ਼ੇ ਵੀ ਖੁੱਲ੍ਹ ਜਾਂਦੇ ਨੇ। ਤੇ ਇਸ ਦੇ ਨਾਲ ਨਾਲ ਅੰਤਿਮ ਅੰਕ ਦੋ, ਜਿਨ੍ਹਾਂ ਦਾ ਜਨਮ ਸਾਲ ਦੋ ਤੇ ਖਤਮ ਹੁੰਦਾ ਹੈ, ਉਹ ਅਕਸਰ ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਤੇ ਮੇਲ ਮਿਲਾਪ ਦੀ ਤਲਾਸ਼ ਦੇ ਵਿੱਚ ਰਹਿੰਦੇ ਨੇ। ਇਹ ਲੋਕ ਦੂਜਿਆਂ ਦੀਆਂ ਭਾਵਨਾਵਾਂ ਨੂੰ ਖੂਬ ਸਮਝਦੇ ਹਨ ਤੇ ਰਿਸ਼ਤਿਆਂ ਨੂੰ ਗਹਿਰਾਈ ਨਾਲ ਮਹੱਤਵ ਦਿੰਦੇ ਨੇ। ਇਹ ਵਿਅਕਤੀ ਵਿਚੋਲੇ ਤੇ ਸੁਲ੍ਹਾਕਰਤਾ ਦੀ ਭੂਮਿਕਾ ਨਿਭਾਉਂਦੇ ਨੇ, ਕਿਉਂਕਿ ਇਹ ਲੋਕ ਮਿਲ ਜੁਲ ਕੇ ਕੰਮ ਕਰਨ ਤੇ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਸਮਝਣ ਵਿੱਚ ਮਾਹਿਰ ਹੁੰਦੇ ਨੇ। ਇਹ ਖੂਬੀ ਵਿੱਤੀ ਖੇਤਰ ਦੇ ਵਿੱਚ ਸਾਂਝੇਦਾਰੀ, ਟੀਮ ਵਰਕ ਤੇ ਅਹੁਦਿਆਂ ਵਿੱਚ ਵੱਡਾ ਲਾਭ ਲਿਆ ਸਕਦੀ ਏ। ਇਹ ਸ਼ਾਨਦਾਰ ਵਿਚੋਲੇ ਬਣ ਸਕਦੇ ਨੇ ਜੋ ਬਿਜ਼ਨਸ ਜਾਂ ਕਿਸੇ ਮਹੱਤਵਪੂਰਨ ਡੀਲ ਦੇ ਵਿੱਚ ਸੰਤੁਲਨ ਬਣਾਉਣ ਦੇ ਵਿੱਚ ਮਦਦ ਕਰਦੇ ਨੇ। ਇਸ ਤੋਂ ਇਲਾਵਾ ਅੰਤਿਮ ਅੰਕ ਤਿੰਨ, ਜਿਨ੍ਹਾਂ ਦਾ ਜਨਮ ਸਾਲ ਤਿੰਨ ਤੇ ਸਮਾਪਤ ਹੁੰਦਾ ਏ, ਉਹ ਅਕਸਰ ਜੋਸ਼ੀਲੀ ਰਚਨਾਤਮਕ ਊਰਜਾ ਰੱਖਦੇ ਨੇ। ਕਲਾਵਾਂ ਜਾਂ ਸੰਵਾਦ ਦਾ ਗਹਿਰਾ ਲਗਾਵ ਹੁੰਦਾ ਹੈ। ਅਜਿਹੇ ਲੋਕ ਆਮ ਤੌਰ ਤੇ ਮਿਲਣਸਾਰ ਹੁੰਦੇ ਨੇ ਤੇ ਆਪਣੀ ਪ੍ਰਸੰਨਤਾ ਤੇ ਸਕਾਰਾਤਮਕਤਾ ਦੇ ਨਾਲ ਦੂਜਿਆਂ ਨੂੰ ਪ੍ਰੇਰਿਤ ਕਰਦੇ ਨੇ। ਇਹਨਾਂ ਦੀ ਰਚਨਾਤਮਕਤਾ ਉਹਨਾਂ ਨੂੰ ਵਿੱਤੀ ਖੇਤਰ ਵਿੱਚ ਨਵੇਂ ਆਈਡੀਆ ਨਵੇਂ ਆਈਡੀਆ ਤੇ ਇਨੋਵੇਟਿਵ ਪ੍ਰੋਜੈਕਟ ਲਿਆਉਣ ਦੇ ਵਿੱਚ ਸਮਰੱਥ ਬਣਾਉਂਦੀ ਏ। ਉਹ ਇਸ਼ਤਿਹਾਰਬਾਜ਼ੀ, ਮਾਰਕੀਟਿੰਗ, ਕਲਾ, ਮਨੋਰੰਜਨ ਜਾਂ ਮੀਡੀਆ ਜਿਹੇ ਖੇਤਰਾਂ ਦੇ ਵਿੱਚ ਬਿਹਤਰ ਸਫਲਤਾ ਪਾ ਸਕਦੇ ਨੇ। ਡੀਲ ਕਲੋਜ਼ ਕਰਨ ਜਾਂ ਫਿਰ ਗਾਹਕਾਂ ਨੂੰ ਆਕਰਸ਼ਿਤ ਕਰਨ ਦੇ ਵਿੱਚ ਉਹ ਨਿਪੁੰਨ ਰਹਿੰਦੇ ਹਨ। ਇਸ ਤੋਂ ਇਲਾਵਾ ਅੰਤਿਮ ਅੰਕ ਚਾਰ, ਜਿਨ੍ਹਾਂ ਦਾ ਜਨਮ ਸਾਲ ਚਾਰ ਤੇ ਖਤਮ ਹੁੰਦਾ ਹੈ, ਉਹ ਅਕਸਰ ਵਿਵਹਾਰਿਕ, ਸੰਗਠਿਤ ਤੇ ਠੋਸ ਆਧਾਰ ਬਣਾਉਣ ਦੀ ਪ੍ਰਵਿਰਤੀ ਰੱਖਦੇ ਹਨ। ਸੋਚ ਸਮਝ ਕੇ ਕੀਤੀ ਮਿਹਨਤ ਤੇ ਜ਼ਿੰਮੇਵਾਰੀ ਦਾ ਅਹਿਸਾਸ ਇਹਨਾਂ ਦੇ ਵਿਅਕਤੀਤਵ ਦੀ ਪਛਾਣ ਹੋ ਸਕਦੀ ਹੈ। ਇਹਨਾਂ ਦੀ ਵਿਵਸਥਿਤ ਸੋਚ ਤੇ ਅਨੁਸ਼ਾਸਨੀ ਸੁਭਾਅ ਉਹਨਾਂ ਨੂੰ ਵਿੱਤੀ ਸਫਲਤਾਵਾਂ ਦੇ ਲਈ ਬਹੁਤ ਚੰਗਾ ਬਣਾਉਂਦਾ ਹੈ ਤੇ ਲੰਬੇ ਸਮੇਂ ਦੇ ਨਿਵੇਸ਼, ਸੰਪਤੀ ਖਰੀਦ, ਸਥਾਈ ਕਾਰੋਬਾਰ ਆਦਿ ਵਿੱਚ ਉਹ ਸਥਿਰਤਾ ਤੇ ਮਜ਼ਬੂਤ ਆਧਾਰ ਤਿਆਰ ਕਰ ਸਕਦੇ ਹਨ। ਇਸ ਤੋਂ ਇਲਾਵਾ ਅੰਤਿਮ ਅੰਕ ਪੰਜ, ਜਿਨ੍ਹਾਂ ਦਾ ਜਨਮ ਸਾਲ ਪੰਜ ਤੇ ਸਮਾਪਤ ਹੁੰਦਾ ਏ, ਉਹ ਅਕਸਰ ਮੁਕਤ ਤੇ ਜਗਿਆਸੂ ਪ੍ਰਵਿਰਤੀ ਰੱਖਦੇ ਹਨ। ਹਮੇਸ਼ਾ ਸਿੱਖਣ ਤੇ ਵਧਣ ਦੇ ਲਈ ਤਿਆਰ ਰਹਿੰਦੇ ਨੇ। ਅਜਿਹੇ ਲੋਕ ਨਵੀਆਂ-ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਅਨੋਖੇ ਸਮਾਧਾਨ ਕੱਢਣ ਦੇ ਵਿੱਚ ਸਮਰੱਥ ਹੁੰਦੇ ਨੇ। ਉਹ ਨਵਾਂ ਕਰਨ ਤੋਂ ਪਿੱਛੇ ਨਹੀਂ ਹਟਦੇ। ਇਸ ਲਈ ਸਟਾਰਟਅਪ ਜਾਂ ਉੱਭਰਦੇ ਖੇਤਰਾਂ ਵਿੱਚ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਉਪਯੁਕਤ ਹੁੰਦੇ ਨੇ। ਵਪਾਰ ਦੇ ਵਿੱਚ ਨਵੇਂ ਟ੍ਰੈਂਡਸ ਅਪਣਾਉਣਾ ਜਾਂ ਸ਼ੇਅਰ ਬਾਜ਼ਾਰ ਦੇ ਵਿੱਚ ਹਾਈ ਰਿਸਕ ਹਾਈ ਰਿਟਰਨ ਆਪਸ਼ਨਾਂ ਦਾ ਰੁਝਾਨ ਰੱਖਣਾ ਇਹਨਾਂ ਲਈ ਆਮ ਗੱਲ ਹੋ ਸਕਦੀ ਹੈ। ਇਸ ਤੋਂ ਇਲਾਵਾ ਅੰਤਿਮ ਅੰਕ, ਜਿਨ੍ਹਾਂ ਦਾ ਜਨਮ ਸਾਲ ਛੇ ਤੇ ਸਮਾਪਤ ਹੁੰਦਾ ਹੈ, ਉਹ ਸੁਭਾਵਿਕ ਦੇਖਭਾਲ ਕਰਨ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਦੂਜਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦਾ ਜ਼ਬਰਦਸਤ ਜਨੂੰਨ ਦਿਸਦਾ ਹੈ।
ਤੇ ਅਜਿਹੇ ਲੋਕ ਆਪਣੇ ਆਸ-ਪਾਸ ਦੇ ਲੋਕਾਂ ਦੇ ਵਿੱਚ ਸ਼ਾਂਤੀ ਤੇ ਪ੍ਰੇਮ ਦਾ ਮਾਹੌਲ ਬਣਾਉਣ ਦੇ ਵਿੱਚ ਮਾਹਿਰ ਹੁੰਦੇ ਨੇ। ਇਹਨਾਂ ਦਾ ਸੇਵਾ ਰਵੱਈਆ ਉਹਨਾਂ ਨੂੰ ਸਮਾਜਿਕ ਉੱਦਮਾਂ, ਐਨ ਜੀ ਓ ਜਾਂ ਕਿਸੇ ਵੀ ਪਰਉਪਕਾਰੀ ਗਤੀਵਿਧੀ ਵਿੱਚ ਸਫਲ ਬਣਾ ਸਕਦਾ ਹੈ। ਗਾਹਕਾਂ ਜਾਂ ਸਹਿਕਰਮੀਆਂ ਨਾਲ ਮਧੁਰ ਸੰਬੰਧ ਬਣਾਉਣ ਦੇ ਵਿੱਚ ਮਾਹਿਰ ਹੁੰਦੇ ਹਨ, ਜਿਸ ਨਾਲ ਬਿਜ਼ਨਸ ਜਾਂ ਸੇਵਾ ਖੇਤਰ ਦੇ ਵਿੱਚ ਵੱਡੀ ਸਫਲਤਾ ਪਾ ਸਕਦੇ ਨੇ। ਇਸ ਤੋਂ ਇਲਾਵਾ ਅੰਤਿਮ ਅੰਕ ਸੱਤ, ਜਿਨ੍ਹਾਂ ਦਾ ਜਨਮ ਸਾਲ ਸੱਤ ਤੇ ਸਮਾਪਤ ਹੁੰਦਾ ਹੈ, ਉਹ ਅਕਸਰ ਦਾਰਸ਼ਨਿਕ, ਅਧਿਆਤਮਕ ਜਾਂ ਰਹੱਸਮਈ ਚੀਜ਼ਾਂ ਦੇ ਵਿੱਚ ਰੁਚੀ ਰੱਖਦੇ ਨੇ। ਅਜਿਹੇ ਲੋਕਾਂ ਨੂੰ ਗਹਿਰਾਈ ਦੇ ਵਿੱਚ ਜਾ ਕੇ ਜੀਵਨ ਦੇ ਰਹੱਸ ਸਮਝਣਾ ਚੰਗਾ ਲੱਗਦਾ ਹੈ। ਉਹ ਬਾਹਰੀ ਸਤ੍ਹਾ ਤੋਂ ਪਰੇ ਦੇਖ ਪਾਉਂਦੇ ਹਨ। ਇਹਨਾਂ ਦੀ ਗੰਭੀਰ ਸੋਚ ਤੇ ਦੂਰਦ੍ਰਿਸ਼ਟੀ ਵਿੱਤੀ ਮਾਮਲਿਆਂ ਵਿੱਚ ਖੋਜਪੂਰਨ ਯੋਜਨਾਬੰਦੀ ਕਰਨ ਵਿੱਚ ਸਹਾਇਕ ਹੋ ਸਕਦੀ ਹੈ ਤੇ ਉਹ ਲੰਬੇ ਸਮੇਂ ਦੇ ਨਿਵੇਸ਼ ਤੇ ਸੋਚ ਤੇ ਭਰੋਸਾ ਰੱਖਦੇ ਨੇ, ਜਿਵੇਂ ਰੀਅਲ ਅਸਟੇਟ, ਸੋਨਾ ਜਾਂ ਵਿਵਸਥਿਤ ਫਾਈਨੈਂਸ਼ੀਅਲ ਸਟ੍ਰੈਟਜੀ। ਇਸ ਤੋਂ ਇਲਾਵਾ ਅੰਤਿਮ ਅੰਕ ਅੱਠ, ਜਿਨ੍ਹਾਂ ਦਾ ਜਨਮ ਸਾਲ ਅੱਠ ਤੇ ਸਮਾਪਤ ਹੁੰਦਾ, ਉਹ ਅਕਸਰ ਮਹੱਤਵਾਕਾਂਖੀ, ਦ੍ਰਿੜ ਨਿਸ਼ਚਈ ਤੇ ਆਪਣੇ ਟੀਚੇ ਤੇ ਕੇਂਦਰਿਤ ਦਿਖਾਈ ਦਿੰਦੇ ਹਨ। ਅਜਿਹੇ ਲੋਕ ਆਮ ਤੌਰ ਤੇ ਅਗਵਾਈ ਤੇ ਸੰਪਦਾ ਦੇ ਖੇਤਰ ਵਿੱਚ ਸਫਲ ਹੋਣ ਦੀ ਪ੍ਰਵਿਰਤੀ ਰੱਖਦੇ ਹਨ। ਅੱਠ ਨਾਲ ਜੁੜੀ ਇਹ ਊਰਜਾ ਵਿਅਕਤੀਆਂ ਨੂੰ ਵਿੱਤੀ ਮਾਮਲਿਆਂ ਦੇ ਵਿੱਚ ਬੇਹੱਦ ਸਮਰੱਥ ਬਣਾਉਂਦੀ ਹੈ। ਕਰੀਅਰ ਵਿੱਚ ਉੱਚੇ ਅਹੁਦਿਆਂ ਤੇ ਜਾਣਾ, ਬਿਜ਼ਨਸ ਨੂੰ ਵਿਸ਼ਾਲ ਰੂਪ ਦੇਣਾ ਜਾਂ ਮਜ਼ਬੂਤ ਨਿਵੇਸ਼ ਪੋਰਟਫੋਲੀਓ ਖੜ੍ਹਾ ਕਰਨਾ, ਇਹਨਾਂ ਸਭ ਦੇ ਵਿੱਚ ਉਹਨਾਂ ਨੂੰ ਸੁਭਾਵਿਕ ਰੁਚੀ ਤੇ ਯੋਗਤਾ ਹੋ ਸਕਦੀ ਹੈ। ਇਸ ਤੋਂ ਇਲਾਵਾ ਅੰਤਿਮ ਅੰਕ ਨੌ, ਜਿਨ੍ਹਾਂ ਦਾ ਜਨਮ ਸਾਲ ਨੌ ਤੇ ਸਮਾਪਤ ਹੁੰਦਾ, ਉਹ ਅਕਸਰ ਆਦਰਸ਼ਵਾਦੀ ਹੁੰਦੇ ਹਨ ਤੇ ਮਨੁੱਖਤਾ ਦੇ ਕਲਿਆਣ ਲਈ ਕੰਮ ਕਰਨ ਦਾ ਜਨੂੰਨ ਰੱਖਦੇ ਨੇ। ਦੂਜਿਆਂ ਦੀ ਮਦਦ ਤੇ ਵੱਡੇ ਉਦੇਸ਼ ਲਈ ਸਮਰਪਿਤ ਹੋਣਾ ਇਹਨਾਂ ਦੇ ਜੀਵਨ ਦਾ ਮਕਸਦ ਹੋ ਸਕਦਾ ਏ। ਇਸ ਤੋਂ ਇਲਾਵਾ ਇਹਨਾਂ ਦਾ ਸੁਭਾਅ ਵੱਡਾ ਪਰਉਪਕਾਰੀ ਹੁੰਦਾ ਏ, ਸੋ ਐਨ ਜੀ ਓ, ਸਮਾਜਿਕ ਖੇਤਰ, ਸਲਾਹ ਮਸ਼ਵਰਾ ਜਾਂ ਪਰਉਪਕਾਰ ਵਾਲੇ ਉਪਕਰਮਾਂ ਵਿੱਚ ਵਧੀਆ ਕੰਮ ਕਰ ਸਕਦੇ ਨੇ। ਅਕਸਰ ਇਹ ਵਿਅਕਤੀਤਵ ਅਜਿਹੇ ਵੀ ਹੋ ਸਕਦੇ ਨੇ ਜੋ ਪ੍ਰੇਰਨਾਦਾਇਕ ਬੁਲਾਰੇ ਜਾਂ ਅਧਿਆਤਮਕ ਗੁਰੂ ਵਜੋਂ ਲਾਭ ਉਠਾਉਣ ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।